ਕਲਾਮ ਬਾਬਾ ਬੁੱਲ੍ਹੇ ਸ਼ਾਹ ਜੀ ਦਾ, ਗਾਲਿਬ ਸੂਫੀ ਸ਼ਾਇਰ। ਸਈਓ ਨੀ ਮੈਂ ਗਵਾਚੀ, ਸਈਓ ਨੀ ਮੈਂ ਗਵਾਚੀ, ਖੋਲ੍ਹ ਘੁੰਘਟ ਮੁਖ ਨਾਚੀ, ਸਈਓ ਨੀ ਮੈਂ ਗਵਾਚੀ। ਜਿਤ ਵੱਲ ਦੇਖਾਂ ਉਤ ਵੱਲ ਉਹੀ, ਕਸਮ ਉਸੇ ਦੀ ਹੋਰ ਨਾ ਕੋਈ। ਫਤਵਾ ਮਈ ਉਮਰ ਵਿੱਚ ਗਈ ਲੋਚੀ, ਜਬ ਗੌਰ ਤੇਰੀ ਬਾਚੀ, ਸਈਓ ਨੀ ਮੈਂ ਗਵਾਚੀ। ਖੋਲ੍ਹ ਘੁੰਘਟ ਮੁਖ ਨਾਚੀ, ਸਈਓ ਨੀ ਮੈਂ ਗਵਾਚੀ। ਨਾਮ ਨਿਸ਼ਾਨ ਨਾ ਮੇਰਾ ਸਈਓ, ਨਾਮ ਨਿਸ਼ਾਨ ਨਾ ਮੇਰਾ ਸਈਓ, ਜੋ ਆਖਾਂ ਤੁਸੀਂ ਚੁੱਪ ਕਰ ਰਹੀਓ। ਇਹ ਗੱਲ ਮੂਰ ਕਿਸੇ ਨਾ ਕਹੀਓ, ਬੁੱਲ੍ਹਾ ਖੂਬ ਹਕੀਕਤ ਜਾਚੀ, ਸਈਓ ਨੀ ਮੈਂ ਗਈ ਗਵਾਚੀ, ਸਈਓ ਨੀ ਮੈਂ ਗਈ ਗਵਾਚੀ। ਖੋਲ੍ਹ ਘੁੰਘਟ ਮੁਖ ਨਾਚੀ, ਸਈਓ ਨੀ ਮੈਂ ਗਈ ਗਵਾਚੀ। ਇਹ ਕਲਾਮ ਬਾਬਾ ਬੁੱਲ੍ਹੇ ਸ਼ਾਹ ਜੀ ਦਾ।